ਇੱਕ ਗਲਤਫਹਿਮੀ ਫੈਲਾਈ ਜਾ ਰਹੀ ਹੈ ਵਿਰੋਧੀ ਪਾਰਟੀਆਂ ਵੱਲੋਂ ਕਿ ਜਿੱਥੇ ਨੋਟੀਫਿਕੇਸ਼ਨ ਜਾਰੀ ਹੋ ਗਿਆ ਜੀ, ਉੱਥੇ ਸਾਰੀ ਜ਼ਮੀਨ ਤੇ ਰਜਿਸਟਰੀ ਬੰਦ ਹੋ ਜੂਗੀ। ਇਹ ਅਫਵਾਹ ਹੈ। ਕਿਸੇ ਇਲਾਕੇ 'ਚ ਇੱਕ ਸੌ ਚਾਲੀ ਏਕੜ ਦੇ ਵਿੱਚ ਕੋਈ ਛੋਟੀ ਅਰਬਨ ਅਸਟੇਟ ਬਣਾਉਣੀ ਹੈ ਤਾਂ ਉਹਦੇ ਚੋਂ ਪੰਦਰਾਂ ਏਕੜ ਜ਼ਮੀਨ ਦੇ ਮਾਲਕ ਪੰਜ ਪੰਜ ਏਕੜ ਦੇ ਤਿੰਨ ਵੀ ਹੋ ਸਕਦੇ ਨੇ, ਸਾਢੇ ਸੱਤ ਸੱਤ ਦੇ ਦੋ ਵੀ ਹੋ ਸਕਦੇ ਨੇ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ, ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ, ਜਾਂ ਆਪਣੀ ਜ਼ਮੀਨ ਦੀ ਲਿਮਿਟ ਨਹੀਂ ਕਰਾ ਸਕਦੇ, ਜਾਂ ਉਹਨਾਂ ਦੀ ਰਜਿਸਟਰੀ ਰੁਕ ਜਾਊ। ਨੋਟੀਫਿਕੇਸ਼ਨ ਦਾ ਮਤਲਬ ਰਜਿਸਟਰੀ ਤੇ ਰੋਕ ਨਹੀਂ ਹੈਗਾ। ਇਹ ਐਕੁਜੀਸ਼ਨ 'ਚ ਹੁੰਦਾ ਹੈ, ਜਦੋਂ ਜ਼ਮੀਨ ਐਕਵਾਇਰ ਕਰਨੀ ਹੁੰਦੀ ਹੈ। ਇਹ ਲੈਂਡ ਪੂਲਿੰਗ ਦੇ ਵਿੱਚ ਐਕਵਾਇਰ ਨਹੀਂ ਕਰ ਰਹੇ ਜ਼ਮੀਨ ਕੋਈ ਵੀ, ਬਿਲਕੁਲ ਫ੍ਰੀ ਜ਼ਮੀਨ ਆ ਉਹ। ਜਿਸ ਦਿਨ ਉਹਨਾਂ ਦਾ ਮਨ ਕਰੂਗਾ, ਸਾਲ ਬਾਅਦ, ਡੇਢ ਸਾਲ ਬਾਅਦ, ਦੋ ਸਾਲ ਬਾਅਦ, ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਹੈ, ਉਹ ਉਸ ਦਿਨ ਦੇ ਸਕਦੇ ਨੇ। ਜਿਹੜੀ ਜ਼ਮੀਨ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਫਰਜ਼ ਕਰੋ ਜ਼ਮੀਨ ਕਿਸੇ ਨੇ ਦੇਤੀ, ਨੋਟੀਫਿਕੇਸ਼ਨ ਜਾਰੀ ਹੋ ਗਿਆ ਕਿ ਜਿੰਨਾ ਚਿਰ ਸਰਕਾਰ ਡਿਵੈਲਪ ਨਹੀਂ ਕਰੂਗੀ, ਓਨਾ ਚਿਰ ਫਿਰ ਅਸੀਂ ਉਹ ਜ਼ਮੀਨ ਜਿਹੜੀ ਆ ਉਹਦਾ ਕੀ ਕਰਾਂਗੇ? ਓਨਾ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ ਪੰਜਾਹ ਹਜ਼ਾਰ ਰੁਪਇਆ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ। ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੋਜੈਸ਼ਨ ਲੈਣ 'ਚ ਸਰਕਾਰ ਨੂੰ ਇੱਕ ਸਾਲ ਲੱਗ ਗਿਆ ਤਾਂ ਉਹਨੂੰ ਇੱਕ ਲੱਖ ਰੁਪਇਆ ਮਿਲਣ ਲੱਗ ਜੂਗਾ ਉਸ ਏਕੜ ਦਾ। ਫਰਜ਼ ਕਰ ਲਓ ਡਿਵੈਲਪਮੈਂਟ ਤੇ ਸਾਲ ਤੋਂ ਵੱਧ ਟਾਈਮ ਲੱਗ ਗਿਆ ਤਾਂ ਉਹਨੂੰ ਹਰ ਸਾਲ ਦਸ ਪਰਸੈਂਟ ਦਾ ਵਾਧਾ ਹੋਊਗਾ ਜੀ। ਅਗਲੇ ਸਾਲ ਉਹਨੂੰ ਇੱਕ ਲੱਖ, ਇੱਕ ਲੱਖ ਦਸ ਹਜ਼ਾਰ ਮਿਲੂਗਾ। ਇਹ ਅੱਜ ਜਿਹੜਾ ਫੈਸਲਾ ਬੜਾ ਵੱਡਾ ਫੈਸਲਾ ਹੋਇਆ ਜੀ।